ਕਿਸਾਨ ਦੋਸਤੋ, ਹੁਣ ਤੱਕ ਸਿੱਧੀ ਬਿਜਾਈ ਭਾਗ 1 ਤੁਸੀਂ ਦੇਖ ਚੁੱਕੇ ਹੋਵੋਗੇ, ਉਸ ਤੋਂ ਅੱਗੇ ਭਾਗ 2 ਤੁਸੀਂ ਦੇਖੋਗੇ। ਜੇਕਰ ਤੁਸੀਂ ਭਾਗ 1 ਨਹੀਂ ਦੇਖਿਆ ਤਾਂ ਉੱਪਰ ਲਿੰਕ ਦਿੱਤਾ, ਤੁਸੀਂ ਪਹਿਲਾਂ ਭਾਗ 1 ਦੇਖੋ, ਫਿਰ ਤੁਸੀਂ ਭਾਗ 2 ਦੇ ਉੱਪਰ ਆਓ, ਜਾਂ ਫੇਸਬੁੱਕ ਦੇ ਵਿੱਚ ਕਮੈਂਟ ਦੇ ਵਿੱਚ ਭਾਗ 1 ਦਾ ਲਿੰਕ ਦਿੱਤਾ ਹੈ, ਤਾਂ ਫਿਰ ਹੀ ਤੁਹਾਨੂੰ ਦੋ ਭਾਗ ਦਾ ਸਮਝ ਆਏਗੀ। ਬਿਜਾਈ ਦਾ ਸਮਾਂ। ਪੰਜਾਬ ਸਰਕਾਰ ਨੇ ਝੋਨੇ ਦੀ ਸਿੱਧੀ ਬਿਜਾਈ 15 ਮਈ ਤੋਂ ਕਰਨ ਲਈ ਕਿਸਾਨਾਂ ਨੂੰ ਛੋਟ ਦਿੱਤੀ ਹੋਈ ਹੈ, ਪਰੰਤੂ ਜੇ ਤੁਸੀਂ ਮੈਨੂੰ ਪੁੱਛੋ ਕਿ ਸਭ ਤੋਂ ਵਧੀਆ ਟਾਈਮ ਕਿਹੜਾ ਹੁੰਦਾ ਹੈ, ਤਾਂ ਅਸੀਂ ਗੱਲ ਕਰਾਂਗੇ ਕਿ 1 ਜੂਨ ਤੋਂ ਲੈ ਕੇ 15 ਜੂਨ ਦੇ ਵਿਚਾਲੇ tarvattar ਬਿਜਾਈ ਕਰਨ ਦਾ ਵਧੀਆ ਟਾਈਮ ਹੈ। ਜਿਹੜੀਆਂ ਤੁਹਾਡੀਆਂ ਘੱਟ ਸਮੇਂ 'ਚ ਪੱਕਣ ਵਾਲੀਆਂ ਕਿਸਮਾਂ ਨੇ, ਜਿਵੇਂ PL 126, 1509, ਇਹਨਾਂ ਦੀ ਬਿਜਾਈ 15 ਜੂਨ, 16 ਜੂਨ ਤੋਂ ਲੈ ਕੇ 30 ਜੂਨ ਦੇ ਵਿਚਕਾਰ ਕਰਦੇ ਹਾਂ। ਪਰੰਤੂ 16 ਜੂਨ ਤੋਂ 30 ਜੂਨ ਦੇ ਵਿਚਕਾਰ ਮੌਸਮ ਬਦਲ ਜਾਂਦਾ ਹੈ, ਹਵਾ ਦੇ ਵਿੱਚ ਨਮੀ ਆ ਜਾਂਦੀ ਹੈ। ਉਸ ਸਮੇਂ ਅਸੀਂ ਖੇਤ ਨੂੰ ਸੁੱਕਾ ਬੀਜ ਕੇ ਪਾਣੀ ਵੀ ਲਗਾਉਂਦੇ ਤਾਂ ਵੀ ਬਰਾਬਰ ਰਿਜ਼ਲਟ ਹੀ ਆਉਂਦੇ ਹੈ, ਕਿਉਂਕਿ ਕਿਸਾਨ ਨੇ ਏਰੀਆ ਜ਼ਿਆਦਾ ਬੀਜਣਾ ਹੁੰਦਾ ਹੈ, ਵਰਖਾ ਦਾ ਧਿਆਨ ਵੀ ਰੱਖਣਾ ਹੁੰਦਾ ਹੈ। ਇਸ ਕਰਕੇ ਕਿਸਾਨ ਵੀਰ ਮਈ ਦੇ ਅਖੀਰਲੇ ਹਫ਼ਤੇ ਤੋਂ ਝੋਨੇ ਦੀ ਸਿੱਧੀ ਬਿਜਾਈ ਚਾਲੂ ਕਰ ਦਿੰਦੇ ਨੇ। ਤਾਂ ਤੁਸੀਂ ਇਹ ਟਾਈਮ ਜਿਹੜਾ ਹੈਗਾ ਆਪਣੇ ਖੇਤ ਦੇ ਅਨੁਸਾਰ ਮੌਸਮ ਦੇਖ ਕੇ ਉਸ ਹਿਸਾਬ ਦੇ ਨਾਲ ਆਪਣਾ ਐਡਜਸਟ ਕਰਨਾ ਹੈ। ਜਿਸ ਤਰ੍ਹਾਂ ਕਿ ਤੁਸੀਂ ਮਈ ਦੇ ਅਖੀਰਲੇ ਹਫ਼ਤੇ ਸ਼ੁਰੂ ਕਰਕੇ ਅੱਗੇ ਆਪਣਾ ਜਿਵੇਂ ਜਿਵੇਂ ਤੁਹਾਨੂੰ ਚੰਗਾ ਲੱਗਦਾ ਉਵੇਂ ਤੁਸੀਂ ਬੀਜ ਸਕਦੇ ਹੋ। ਬੀਜ ਦੀ ਮਾਤਰਾ 8 ਤੋਂ 10 ਕਿਲੋਗ੍ਰਾਮ ਪ੍ਰਤੀ ਕਿੱਲਾ ਵਰਤਣੀ ਹੈ। ਹਾਈਬ੍ਰਿਡ ਬੀਜ ਬੀਜ ਰਹੇ ਹੋ ਤਾਂ ਕਿਲੋ 2 ਕਿਲੋ ਬੀਜ ਘੱਟ ਪਾ ਸਕਦੇ ਹੋ ਤੇ ਬੀਜ ਨੂੰ 12 ਘੰਟੇ ਭਿਉਂ ਕੇ ਰੱਖਣਾ ਹੈ। 12 ਘੰਟੇ ਭਿਉਂ ਕੇ ਰੱਖਣ ਦਾ ਮਤਲਬ ਇਹ ਹੈਗਾ ਕਿ ਜੇ ਤੁਸੀਂ 12 ਘੰਟੇ ਤੋਂ ਵੱਧ ਭਿਉਂਗੇ ਤਾਂ ਦੇਖਣ ਚ ਆਇਆ ਕਿ ਜਿਹੜਾ 24-24 ਘੰਟੇ ਭਿਉਂਤਾ ਬੀਜ ਉਹ ਜਲਦੀ ਨਹੀਂ ਉੱਗਦਾ, ਉਹ ਘੱਟ ਉੱਗਦਾ ਹੈ। ਤਾਂ ਬੀਜ 12 ਘੰਟੇ ਹੀ ਭਿਉਂ ਕੇ ਰੱਖੋ। ਕਈ ਕਿਸਾਨ ਵੀ ਜਿਹੜਾ ਹੈਗਾ ਜਦੋਂ ਨਿੱਕਾ ਜਿਹਾ ਸੂਆ ਚਿੱਟਾ ਫੁੱਟਣ ਲੱਗਦਾ ਉਸ ਸਮੇਂ ਤੱਕ ਪਹਿਲਾਂ 12 ਘੰਟੇ ਭਿਉਂਦੇ ਆ, ਫਿਰ ਬੀਜ ਨੂੰ ਦਾਬ ਦੇ ਕੇ ਰੱਖ ਦਿੰਦੇ ਆ, ਫਿਰ ਜੋ ਮਾੜਾ ਜਿਹਾ ਸੂਆ ਫੁੱਟਿਆ ਹੁੰਦਾ, ਕਿਉਂਕਿ ਡਰਿੱਲ ਵਿੱਚ ਦੀ ਲੰਘਣਾ ਹੈ, ਜੇ ਸੂਆ ਬਾਹਰ ਆ ਗਿਆ ਤਾਂ ਫਿਰ ਉਹ ਟੁੱਟ ਜਾਏਗਾ। ਮਾੜੀ ਜਿਹੀ ਨੋਕ ਜਿਹੀ ਬਣੀ ਹੁੰਦੀ ਹੈ, ਉਸ ਸਮੇਂ ਬੀਜ ਦਿਓ, ਜਲਦੀ ਜਲਦੀ ਉੱਗ ਆਉਂਦਾ ਹੈ। ਬੀਜ ਨੂੰ ਜਿਹੜਾ ਹੈਗਾ ਇਹ ਦਵਾਈ ਨਾਲ ਸੋਧ ਕੇ ਤੁਸੀਂ ਜਿਹੜਾ ਹੈਗਾ ਬੀਜੋਗੇ। ਇਹ ਬੀਜ ਸੋਧ ਤੇ ਆਪਾਂ ਇੱਕ ਅਲੱਗ ਤੋਂ ਵੀਡੀਓ ਤੇ ਗੱਲ ਕਰ ਲਾਂਗੇ, ਕਿਉਂਕਿ ਵੀਡੀਓ ਲੰਬੀ ਹੁੰਦੀ ਜਾਂਦੀ ਹੈ। ਬਿਜਾਈ ਦਾ ਢੰਗ, ਇੱਕ ਚੀਜ਼ ਧਿਆਨ ਰੱਖ ਲਓ, ਸਾਰੇ ਜਾਣੇ ਸੋਸ਼ਲ ਮੀਡੀਆ ਦੇ ਉੱਤੇ ਜੋ ਪ੍ਰਚਾਰ ਹੁੰਦੇ ਆ ਉਹਦੇ ਪਿੱਛੇ ਲੱਗ ਜਾਂਦੇ ਆ। ਸੋਸ਼ਲ ਮੀਡੀਆ ਤੇ ਬਹੁਤਾ ਪ੍ਰਚਾਰ ਪੈਸੇ ਲੈ ਕੇ ਕੀਤਾ ਜਾਂਦਾ ਹੈ ਤੇ ਉਸ ਪ੍ਰਚਾਰ ਦੇ ਵਿੱਚ ਪਿੱਛੇ ਕੀ ਸਾਇੰਟੀਫਿਕ ਰਿਸਰਚ ਹੈ ਜਾਂ ਨਹੀਂ ਹੈ, ਇਹਦੇ ਬਾਰੇ ਕੋਈ ਜਾਣਕਾਰੀ ਉਪਲਬਧ ਨਹੀਂ ਕਰਾਈ ਜਾਂਦੀ। ਇਸ ਕਰਕੇ ਜੋ ਤੁਹਾਡੇ ਕੋਲੇ ਡਰਿੱਲ ਮਾਨਤਾ ਪ੍ਰਾਪਤ ਡਰਿੱਲ ਨੇ, ਜੋ ਡਰਿੱਲ ਕਿਸੇ ਯੂਨੀਵਰਸਿਟੀ, ਕਿਸੇ ਖੋਜ ਕੇਂਦਰ ਦੁਆਰਾ ਤੁਹਾਨੂੰ ਰਿਕਮੈਂਡ ਕੀਤੀਆਂ, ਉਹੀ ਵਰਤੋ। ਅਸੀਂ ਹੁਣ ਤੱਕ ਲੱਕੀ ਸੀਡ ਡਰਿੱਲ ਨੂੰ ਸਭ ਤੋਂ ਵਧੀਆ ਮੰਨਦੇ ਹਾਂ, ਜਿਹਦੇ ਪਿਛਲੇ ਪਾਸੇ ਪ੍ਰੈਸ ਵੀ ਲੱਗੇ ਹੁੰਦੇ ਆ।
ਤੇ ਨਾਲ ਸਪਰੇਅ ਕਰਦੀ ਹੈ ਤੇ ਨਾਲ ਹੀ ਜਿਹੜਾ ਹੈਗਾ ਇਹ ਜਿਹੜਾ ਬੀਜ ਬੀਜਦੀ ਹੈ ਤੇ ਖਾਦ ਵੀ ਪਾਉਂਦੀ ਜੇਕਰ ਲੋੜ ਹੋਵੇ ਤਾਂ। ਪ੍ਰੈਸ ਵੀਲ ਇਸ ਕਰਕੇ ਨਾਲ ਲਾਉਣਾ ਜ਼ਰੂਰੀ ਹੈ ਕਿਉਂਕਿ ਪ੍ਰੈਸ ਵੀਲ ਡਲੀ ਨੂੰ ਤੋੜ ਦਿੰਦਾ ਹੈ। ਆਮ ਤੌਰ ਤੇ ਕੀ ਹੁੰਦਾ ਹੈ ਕਿ ਜਿਹੜੇ ਭਾਰੇ ਖੇਤ ਆ ਉਹਨਾਂ 'ਚ ਰੋੜੀ ਬੜੀ ਬਣਦੀ ਹੈ ਤੇ ਉਹ ਰੋੜੀ ਜਿਹੜੀ ਹੈਗੀ ਆ ਉਹਦੇ ਵਿੱਚ ਦੀ ਅੰਦਰ ਹਵਾ ਪੈ ਜਾਂਦੀ ਹੈ, ਜਿਹਦੇ ਕਰਕੇ tarvattar ਦੇ ਵਿੱਚੋਂ ਬੰਦੇ ਫੇਲ ਹੋ ਜਾਂਦੇ, ਜਰਮੀਨੇਸ਼ਨ ਨਹੀਂ ਹੁੰਦਾ। ਦੂਸਰੀ ਗੱਲ, ਜਿਹੜੀ ਰੋੜੀ ਹੁੰਦੀ ਹੈ, ਜੇ ਡਲੀ ਹੁੰਦੀ ਹੈ, ਡਲੀ ਦੇ ਵਿੱਚ ਨਦੀਨ ਦਾ ਬੀ ਹੁੰਦਾ ਹੈ। ਡਲੀ ਦੇ ਅੰਦਰ ਤਾਂ ਦਵਾਈ ਗਈ ਨਹੀਂ ਤੇ ਉਹਨੇ ਬੀ ਨੂੰ ਨਹੀਂ ਖਤਮ ਕੀਤਾ। ਜਦੋਂ ਤੁਸੀਂ ਪਾਣੀ ਲਾਓਗੇ ਡਲੀ ਟੁੱਟ ਜੂਗੀ, ਬੀ ਬਾਹਰ ਆ ਜਾਊਗਾ ਤੇ ਬੀ ਉੱਗ ਆਊਗਾ, ਤਾਂ ਉਹ ਦਿੱਕਤ ਆਊਗੀ। ਇਹਦੇ ਕਰਕੇ ਪ੍ਰੈਸ ਵੀਲ ਵਾਲੀ ਮਸ਼ੀਨ ਬੈਟਰ ਹੈ। ਹੁਣ ਰਹੀ ਅਗਲੀ ਗੱਲ ਕਿ ਕਿਸਾਨ ਵੀਰ ਇੱਕ ਚਰਚਾ ਕਰਦੇ ਆ ਕਿ ਅੱਜ ਕੱਲ੍ਹ ਉਹ ਸਟੈਪ ਵਾਲੀ ਇੱਕ ਮਸ਼ੀਨ ਆਈ ਹੈ। ਮੈਂ ਵੀ ਆਪਣੀ ਜਿਹੜੀ ਲੱਕੀ ਸੀਡ ਡਰਿੱਲ ਹੈ ਇਹਦੇ ਉੱਪਰ ਉਹ ਯੰਤਰ ਲਵਾ ਲਿਆ ਜਿਹੜਾ ਸਟੈਪ ਵਾਲਾ ਹੈਗਾ। ਤਾਂ ਬਹੁਤ ਸਾਰੀਆਂ ਕੰਪਨੀਆਂ ਤੁਹਾਡੀਆਂ ਪੁਰਾਣੀਆਂ ਸੀਡ ਡਰਿੱਲਾਂ ਦੇ ਉੱਪਰ ਹੀ ਉਹ ਯੰਤਰ ਲਾ ਰਹੀਆਂ। ਇਹ ਕੋਈ 10,000 ਲੈ ਰਿਹਾ, ਕੋਈ 15,000 ਲੈ ਰਿਹਾ, ਅਲੱਗ-ਅਲੱਗ ਕੰਪਨੀਆਂ ਅਲੱਗ-ਅਲੱਗ ਰੇਟ ਲੈ ਰਹੀਆਂ, ਕੋਈ 15 ਤੋਂ ਵੱਧ ਵੀ ਲੈ ਰਿਹਾ ਹੋਊਗਾ। ਤਾਂ ਉਹ ਯੰਤਰ ਜਿਹੜਾ ਹੈਗਾ ਉਹਦੇ ਉੱਪਰ ਲਗਾ ਦਿੰਦੀਆਂ ਤੇ ਤੁਸੀਂ ਉਹਨੂੰ ਵੀ ਟਰਾਈ ਕਰ ਸਕਦੇ ਹੋ। ਪਰੰਤੂ ਮੈਂ ਕਹਾਂਗਾ ਕਿ ਸਟੈਪ ਵਾਲਾ ਤੁਸੀਂ ਪਹਿਲਾਂ ਘੱਟ ਏਰੀਏ 'ਚ ਟਰਾਈ ਕਰਿਓ। ਜੋ ਅੱਜ ਇੱਕ ਕਿਸਾਨ ਦਾ ਫੋਨ ਆਇਆ ਕਿ 8 ਇੰਚ ਤੇ ਬਾਸਮਤੀ ਦਾ ਬੀਜ ਡੇਗ ਰਿਹਾ। 8 ਇੰਚ ਤੇ ਬਾਸਮਤੀ ਕਿਵੇਂ ਕਾਮਯਾਬ ਹੋ ਜਾਊਗੀ 1509 ਬਈ ਓਏ? ਇਹਦੇ ਕਰਕੇ ਉਹ ਯੰਤਰ ਜਿਹੜਾ ਹੈਗਾ ਲਵਾ ਰਹੇ ਹੋ ਤਾਂ ਉਹਨਾਂ ਨਾਲ ਕਿੱਲਾ 2 ਕਿੱਲੇ ਟਰਾਈ ਕਰੋ, ਤੁਹਾਨੂੰ ਰਿਜ਼ਲਟ ਮਿਲਦੇ ਆ, ਅਗਲੇ ਸਾਲ ਵਧਾ ਲਿਓ। ਜੋ ਅਗਲੇ ਸਾਲ ਤੱਕ ਤਾਂ ਮੈਂ ਵੀ ਜਿਹੜਾ ਹੈਗਾ ਫਿਰ ਦੱਸ ਦਿਆਂਗਾ ਕਿ ਕੀ ਰਿਜ਼ਲਟ ਆਉਂਦੇ, ਕਿਉਂਕਿ ਇਸ ਸਾਲ ਮੈਂ ਆਪਣੇ ਖੇਤ ਦੇ ਵਿੱਚ ਕੁਝ ਕਿੱਲੇ ਨਾ ਬੀਜਾਂਗਾ। ਬੀਜ ਜਿਹੜਾ ਹੈਗਾ 1.25 ਤੋਂ 2.5 ਇੰਚ, 1.25 ਤੋਂ 1.5 ਇੰਚ ਡੂੰਘਾ ਬੀਜਣਾ। ਜੇ ਸੁੱਕਾ ਬੀਜ ਕੇ ਪਾਣੀ ਲਗਾ ਰਹੇ ਹੋ ਤਾਂ ਉਹਦੀ ਡੂੰਘਾਈ ਘੱਟ ਰੱਖੋਗੇ। ਲਾਈਨ ਤੋਂ ਲਾਈਨ ਦੀ ਦੂਰੀ 20 ਸੈਂਟੀਮੀਟਰ ਹੋਣੀ ਚਾਹੀਦੀ ਹੈ, ਠੀਕ ਹੈ। ਨਦੀਨਾਂ ਦੀ ਰੋਕਥਾਮ ਦੇਖੋ, ਝੋਨੇ ਦੀ ਸਿੱਧੀ ਬਿਜਾਈ ਦੇ ਵਿੱਚ ਸਵਾਂਕ, ਸਵਾਂਕੀ, ਚੀਨੀ ਘਾਹ, ਮਧਾਣਾ, ਤੱਕੜੀ ਘਾਹ, ਚਪੱਤੀ, ਤਾਂਦਲਾ, ਚੁਲਾਈ, ਛਤਰੀ ਵਾਲਾ ਮੋਥਾ, ਗੰਢੀ ਵਾਲਾ ਮੋਥਾ, ਇਹ ਨਦੀਨ ਆਮ ਤੌਰ ਤੇ ਹੁੰਦੇ ਹੈ। ਤਾਂ ਨਦੀਨਾਂ ਦੀ ਰੋਕਥਾਮ ਦੇ ਲਈ ਪਹਿਲਾ ਕੰਮ ਤੇ ਹੁੰਦਾ ਕਿ ਆਪਾਂ ਪੈਂਡੀਮੈਥਾਲੀਨ 30 ਤਾਕਤ ਵਾਲੀ ਜਿਹੜੀ ਦਵਾਈ ਹੈਗੀ ਹੈ ਉਹ ਆਪਾਂ ਜੇ ਲੱਕੀ ਸੀਡ ਡਰਿਲ ਹੈਗੀ ਹੈ ਤੇ ਉਹਦੇ ਨਾਲ ਹੀ ਖੇਤ ਦੇ ਵਿੱਚ ਸਪਰੇਅ ਕਰ ਦੇਣੀ ਹੈ। ਲੱਕੀ ਸੀਡ ਡਰਿਲ ਨਾਲ ਦੁਪਹਿਰੋਂ ਬਾਅਦ ਆਪਾਂ ਖੇਤ ਬੀਜਾਂਗੇ। ਜੇਕਰ ਤੁਸੀਂ ਦੁਪਹਿਰੇ ਜਾਂ ਸਵੇਰੇ ਸਪਰੇਅ ਕਰਦੇ ਹੋ ਤਾਂ ਦਿਨ ਦੀ ਗਰਮੀ ਨਾਲ ਦਵਾਈ ਅਸਰ ਪੂਰਾ ਨਹੀਂ ਕਰਦੀ। ਧਿਆਨ ਲੱਗੀ ਗੱਲ। ਜੇ ਤੁਹਾਡੇ ਕੋਲ ਲੱਕੀ ਸੀਡ ਡਰਿਲ ਨਹੀਂ ਹੈਗੀ, ਤੁਸੀਂ ਦੂਜੀ ਡਰਿਲ ਦੇ ਨਾਲ ਬੀਜ ਰਹੇ ਹੋ ਤਾਂ ਸਪਰੇਅ ਤੁਸੀਂ ਸ਼ਾਮ ਦੇ ਟਾਈਮ ਕਰੋਗੇ। ਜੇ ਸਪਰੇਅ ਸਵੇਰੇ ਜਾਂ ਦੁਪਹਿਰੇ ਕਰਨ ਦੀ ਗਲਤੀ ਕਰੋਗੇ ਤਾਂ ਇੰਨੀ ਗਰਮੀ ਦੇ ਵਿੱਚ ਸਪਰੇਅ ਕੰਮ ਨਹੀਂ ਕਰੇਗੀ। ਜੇ ਤੁਸੀਂ ਬੀਜ ਕੇ ਪਾਣੀ ਲਗਾ ਰਹੇ ਹੋ ਤਾਂ ਤੁਸੀਂ ਖੜ੍ਹੇ ਪਾਣੀ ਦੇ ਵਿੱਚ ਪੈਂਡੀਮੈਥਾਲੀਨ ਦਾ ਛਿੱਟਾ ਦੇ ਸਕਦੇ ਹੋ। ਉੱਥੇ ਤੁਸੀਂ 37 ਵਾਲੀ ਵਰਤ ਲਓ, ਭਾਵੇਂ 30 ਵਾਲੀ ਵਰਤ ਲਓ, ਪਰੰਤੂ tarvattar ਦੇ ਵਿੱਚ ਤੁਸੀਂ 30% ਵਾਲੀ ਪੈਂਡੀਮੈਥਾਲੀਨ ਵਰਤਣੀ ਹੈ। 200 ਲੀਟਰ ਪਾਣੀ ਲੱਗਣਾ ਜ਼ਰੂਰੀ ਹੈ। ਲੱਕੀ ਸੀਡ ਡਰਿਲ ਦੇ ਵਿੱਚ 85 ਤੋਂ 100 ਲੀਟਰ ਪਾਣੀ ਵੀ ਲਗਾ ਸਕਦੇ ਹੋ।
ਠੀਕ ਹੈ। ਤਾਂ ਅਗਲੀ ਗੱਲ ਆ ਗਈ ਕਰੰਟ ਤੋੜਨਾ। ਮੈਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕਾ ਹਾਂ ਕਿ ਕਰੰਡ ਕੋਈ ਵੱਡੀ ਸਮੱਸਿਆ ਨਹੀਂ ਹੈਗੀ। ਜੇ jhona ਕਰੰਡ ਹੋ ਜਾਂਦਾ ਤਾਂ ਅਸੀਂ ਸਰੀਆਂ ਵਾਲੀ ਕਰੰਡੀ ਦੇ ਨਾਲ ਜਾਂ ਪੁੱਠੇ ਪਾਸੇ ਨੂੰ ਸੁਹਾਗਾ ਫੇਰ ਕੇ ਜਾਂ ਡਰਿਲ ਚਲਾ ਕੇ ਕਰੰਟ ਤੋੜ ਸਕਦੇ ਹਾਂ। ਪਰੰਤੂ ਜੇ ਤੁਹਾਨੂੰ ਲੱਗਦਾ ਹੈ ਕਿ ਦਾਣਾ ਮੂੰਹ ਤੇ ਆ ਗਿਆ, ਬਿਲਕੁਲ ਉੱਪਰ ਆ ਗਿਆ ਜਾਂ ਕੋਈ ਕੋਈ ਦਾਣੇ ਨਿਕਲੇ ਆ, ਤਾਂ ਉਸ ਸਮੇਂ ਅਸੀਂ ਪਾਣੀ ਵੀ ਲਾ ਸਕਦੇ ਹਾਂ। ਪਰੰਤੂ ਆਹ ਗਲਤੀ ਨਹੀਂ ਕਰਨੀ ਕਿ jhona ਮੈਂ ਅੱਜ ਬੀਜਿਆ ਤੇ ਅੱਜ ਹੀ ਮੀਂਹ ਪੈ ਗਿਆ ਤੇ 2 ਦਿਨ ਬਾਅਦ ਮੈਂ ਉਹਨੂੰ ਪਾਣੀ ਵੀ ਲਾਤਾ, ਹਜੇ ਝੋਨੇ ਨੇ ਟੰਗੂਰ ਮਾਰਿਆ ਹੀ ਨਹੀਂ ਸੀਗਾ ਤੇ ਫੇਰ ਔਖਾ ਹੋ ਜਾਊਗਾ। ਪਾਣੀ ਉਦੋਂ ਹੀ ਲਾਉਣਾ ਹੈ ਜਦੋਂ jhona ਟੰਗੂਰ ਮਾਰ ਕੇ ਤੇ ਟੰਗੂਰ ਛੱਤ ਦੇ ਕੋਲੇ ਆ ਜੇ। ਜੇ ਤੁਸੀਂ ਪਾਣੀ ਪਹਿਲਾਂ ਲਾ ਦਿਓਗੇ ਤਾਂ ਉਹ ਝੋਨੇ ਨੇ ਸੌਂ ਜਾਣਾ ਤੇ ਉਹਨੇ ਜਲਦੀ ਉੱਗਣਾ ਨਹੀਂ, ਧਿਆਨ ਰੱਖਿਓ ਜੋ। ਠੀਕ ਹੈ। ਜਿਹੜਾ ਤਾਂ ਤੁਹਾਡਾ ਸੁੱਕਾ ਬੀਜ ਕੇ ਪਾਣੀ ਲਾਇਆ, ਇੱਕ ਪਾਣੀ ਤੁਰੰਤ ਲੱਗ ਜਾਣਾ, ਇੱਕ ਪਾਣੀ ਫੇਰ 2 ਤੋਂ 3 ਦਿਨ ਦੇ ਵਿੱਚ ਵਿੱਚ ਉਹਦੇ ਨਾਲ ਦਾਣੇ ਬਾਹਰ ਆ ਜਾਣੇ ਆ, ਫਿਰ 5 ਤੋਂ 7 ਦਿਨ ਦੇ ਵਕਫੇ ਤੇ ਉਹਨੂੰ ਪਾਣੀ ਲਾਈ ਜਾਣਾ। ਜਿਹੜਾ tarvattar ਹੈਗਾ, ਇਹਦੇ 'ਚ ਅਸੀਂ ਪਹਿਲਾ ਪਾਣੀ 21 ਦਿਨ ਤੇ ਲਾਉਣੇ ਹੈ। ਕਈ ਵਾਰੀ ਕੁਝ ਖੇਤਾਂ ਦੇ ਹਾਲਾਤ ਇਹੋ ਜਿਹੇ ਹੁੰਦੇ ਆ ਕਿ ਸਾਨੂੰ 21 ਦੀ ਜਗ੍ਹਾ 2-4 ਦਿਨ ਪਹਿਲਾਂ ਵੀ ਪਾਣੀ ਲਾਉਣਾ ਪੈਂਦਾ, ਤਾਂ ਸਾਨੂੰ ਉੱਥੇ ਲਾ ਲੈਣਾ ਚਾਹੀਦਾ ਹਾਲਾਤ ਦੇਖਦੇ ਹੋਏ। ਤੇ ਕਈ ਖੇਤ ਸਾਡੇ ਇਹੋ ਜਿਹੇ ਹੈ, ਉਹ 21 ਦੀ ਜਗ੍ਹਾ 23, 24, 25 ਦਿਨ ਤੇ ਪਾਣੀ ਲਾਈ ਜਾਂਦੇ ਆ ਤੇ ਉੱਥੇ ਵੀ ਉਹ ਠੀਕ ਹੈ। ਤੇ ਅਗਲੇ ਪਾਣੀ 5 ਤੋਂ 7 ਦਿਨ ਦੇ ਫਰਕ ਦੇ ਉੱਤੇ ਆਪਾਂ ਲਾਉਣੇ ਆ। ਤਾਂ ਅਗਲੀ ਗੱਲ ਜਿਹੜਾ ਹੈਗਾ ਇਹਦੇ ਵਿੱਚ, ਜੇਕਰ ਪਾਣੀ ਲਾਉਣ ਤੋਂ ਬਾਅਦ ਚ ਨਦੀਨ ਉੱਗ ਆਉਂਦੇ ਆ ਤਾਂ ਉਹਦੇ ਕੋਲੇ ਆਪਣੇ ਕੋਲੇ ਕੋਈ ਸਾਲਟ ਹੈਗੇ ਆ। ਜੇ ਤੁਹਾਡੇ ਖੇਤ, ਜਿਵੇਂ ਪਹਿਲਾਂ ਫੋਟੋ ਸ਼ੇਅਰ ਕੀਤੀ, ਸਵਾਂਕ ਸਵਾਂਕੀ ਦੇ ਝੋਨੇ ਦੇ ਮੋਥੇ ਹੈ, ਤਾਂ ਨੋਮਨੀ ਗੋਲਡ ਵਾਲਾ ਸਾਲਟ 100 ਮਿਲੀਲੀਟਰ ਪੈ ਜਾਊਗਾ। ਜੇ ਗੁੜ ਧਮਧਾਣਾ ਜਾਂ ਘਾਹ, ਜਿੰਨੇ ਵੀ ਘਾਹ ਹੈਗੇ, ਤਕੜੀ ਘਾਹ, ਚੀਨੀ ਘਾਹ, ਜੋ ਵੀ ਘਾਹ ਹੈਗਾ, ਉਹਦੇ ਵਾਸਤੇ ਰਾਈਸ ਸਟਾਰ ਵਾਲਾ ਸਾਲਟ 400 ml ਪ੍ਰਤੀ ਕਿੱਲਾ ਪੈ ਜਾਣਾ ਹੈ। ਜੇ ਚੌੜੀ ਪੱਤੀ ਵਾਲੇ ਨਦੀਨ ਹੈਗੇ ਆ, ਗੰਢੀ ਵਾਲਾ ਮੋਥਾ ਹੈਗਾ, ਡੀਲਾ ਹੈਗਾ, ਤਾਂ ਐਲਐਮਐਕਸ ਵਾਲਾ ਸਾਲਟ 8 ਗ੍ਰਾਮ ਪ੍ਰਤੀ ਕਿੱਲਾ ਵਰਤਣਾ, ਉਹਦੇ ਨਾਲ ਕੰਟਰੋਲ ਹੋ ਜਾਣਾ। ਇਹਨਾਂ ਤੇ ਆਪਾਂ ਡਿਟੇਲ 'ਚ ਅੱਗੇ ਗੱਲ ਕਰਾਂਗੇ। ਖਾਦਾਂ ਦੀ ਗੱਲ ਕਰੀਏ ਤਾਂ ਖਾਦ ਜਿਹੜੀ ਯੂਰੀਆ ਹੈਗੀ ਹੈ, ਇਹ ਆਪਾਂ 4, 6 ਤੇ 9 ਹਫ਼ਤੇ ਤੇ ਹੋਈ ਫਸਲ ਨੂੰ ਪਾਉਣੀ ਹੈ, ਤਿੰਨ ਹਿੱਸਿਆਂ 'ਚ ਵੰਡ ਕੇ ਜਿੰਨੀ ਤੁਸੀਂ ਇਹ ਖੇਤ 'ਚ ਪਾਉਣੇ ਹੋ। ਆਮ ਖੇਤ ਨਾਲੋਂ ਅੱਧੀ ਬੋਰੀ ਯੂਰੀਆ ਇਹ jhona ਵੱਧ ਲੈ ਜਾਂਦਾ। ਜੇ ਆਮ ਖੇਤ 2.5 ਪਾਉਣੇ ਤੇ 3 ਪਾਉਣੀਆਂ ਪੈ ਸਕਦੀਆਂ। ਫਾਸਫੋਰਸ ਤੱਤ ਦੀ ਘਾਟ ਜੇਕਰ ਖੇਤ 'ਚ ਹੈਗੀ ਹੈ ਤਾਂ ਫਾਸਫੋਰਸ ਤੱਤ ਪਾ ਲੈਣਾ ਚਾਹੀਦਾ ਹੈ। ਆਮ ਤੌਰ ਤੇ ਦੇਖਿਆ ਗਿਆ ਕਿ ਜਿਨ੍ਹਾਂ ਖੇਤਾਂ ਦੇ ਵਿੱਚ ਅਸੀਂ ਇਹ ਸੁਪਰ ਜਾਂ DAP ਦੀ ਅੱਧੀ ਬੋਰੀ ਕੇਰਦੇ ਹਾਂ, ਉਹਨਾਂ ਖੇਤਾਂ 'ਚ ਰਿਜ਼ਲਟ ਸੋਹਣੇ ਆਏ ਹੈ। ਹੋ ਸਕਦਾ ਉਹਨਾਂ ਖੇਤਾਂ 'ਚ ਪਹਿਲਾਂ ਤੋਂ ਹੀ ਫਾਸਫੋਰਸ ਦੀ ਘਾਟ ਰਹੀ ਹੋਵੇ। ਜ਼ਿੰਕ ਦੀ ਘਾਟ ਆਉਂਦੀ ਤਾਂ ਅਸੀਂ ਪਹਿਲੇ ਪਾਣੀ ਤੇ ਜ਼ਿੰਕ ਪਾਵਾਂਗੇ ਜ਼ਿੰਕ, ਜਿਵੇਂ ਕੱਦੂ ਵਾਲੇ ਨੂੰ ਪਾਉਣੇ ਹੋ। ਬਾਕੀ ਜਦੋਂ 21 ਦਿਨ ਦਾ jhona ਹੋ ਗਿਆ, ਉਸ ਤੋਂ ਬਾਅਦ 'ਚ ਕੱਦੂ ਵਾਲੇ ਵਾਂਗੂ ਕੰਮ ਚਾਲੂ ਕਰ ਲੈਣਾ ਹੈ। ਹਾਂ, ਪਾਣੀ ਕੱਦੂ ਵਾਲਿਆਂ ਵਾਂਗੂ ਭਰ ਕੇ ਨਹੀਂ ਰੱਖਣਾ, ਪਾਣੀ ਇਹਨੂੰ ਆਪਾਂ ਆਪਦੇ ਖੇਤ ਦੇ ਹਿਸਾਬ ਨਾਲ ਲਾਉਣਾ ਹੈ। ਜੇ ਲੋਹੇ ਦੀ ਘਾਟ ਆ ਗਈ ਤਾਂ ਫਿਰ ਕੁਝ ਦਿਨ ਪਾਣੀ ਭਰ ਕੇ ਰੱਖਣਾ ਪਊਗਾ। ਲੋਹੇ ਦੀ ਘਾਟ ਆਉਣ ਤੇ ਫਿਰ ਆਪਾਂ ਲੋਹੇ ਦਾ ਸਪਰੇਅ ਕਰਾਂਗੇ।
ਠੀਕ ਹੈ ਜੀ। ਬਾਕੀ ਇੱਕ ਇੱਕ ਚੀਜ਼ ਤੇ ਡਿਟੇਲ ਆਪਾਂ ਅੱਗੇ ਕਰਦੇ ਰਵਾਂਗੇ। ਚੋਬੇ ਵਾਲੇ ਕਿਸਾਨ ਵੀ ਧਿਆਨ ਰੱਖਿਓ, ਜੇ ਕੋਈ ਚੋਬੇ ਦੀ ਸਮੱਸਿਆ ਆਉਂਦੀ ਹੈ ਤਾਂ ਉਸ ਖੇਤ ਦੂਹਰੀ ਰੌਣੀ ਕਰਨੀ ਜ਼ਰੂਰੀ ਹੈ। ਜੇ ਬਾਹਲੀ ਸਮੱਸਿਆ ਵੱਧ ਗਈ ਹੈ ਤਾਂ ਚੋਬਾ ਜਿੰਨੀ ਦੇਰ ਤੱਕ ਤੁਸੀਂ ਉਗਾ ਉਗਾ ਕੇ ਖਤਮ ਨਹੀਂ ਕਰਦੇ, ਉਨੀ ਦੇਰ ਕੰਮ ਨਹੀਂ ਚੱਲਣਾ। ਜੇ ਬਾਹਲੀ ਸਮੱਸਿਆ ਵੱਧ ਗਈ ਹੈ ਤਾਂ ਫਿਰ 1979 ਤੇ 1985 ਜਿਹੜੀਆਂ ਦੋ ਬਾਸਮਤੀਆਂ ਆਈਆਂ, ਉਹਨਾਂ ਬਾਸਮਤੀਆਂ 'ਚੋਂ ਕੋਈ ਇੱਕ ਬਾਸਮਤੀ ਖੇਤ 'ਚ ਲਾਓ ਤੇ ਉਹਦੇ ਉੱਤੇ ਜਿਹੜਾ ਹੈਗਾ ਅਮੇਜ ਥਾਈਪਾਰ ਜਿਹੜਾ ਸਾਲਟ ਆਉਂਦਾ, ਉਹਦੀ ਆਪਾਂ ਸਪਰੇਅ ਕਰਾਂਗੇ, ਉਹਨੇ ਸਾਰਾ ਜੰਗਲੀ ਜੁੰਗਲੀ jhona ਖਤਮ ਕਰ ਦੇਣਾ ਹੈ। ਠੀਕ ਹੈ। ਬਾਕੀ ਇਹ ਇੱਕ ਇੰਟਰੋਡਕਟਰੀ ਵੀਡੀਓ ਸੀਗੀ, ਡਿਟੇਲ ਦੇ ਵਿੱਚ ਆਪਾਂ ਅੱਗੇ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।